ਹਾਂਜੀ, ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਸੀਜਨ 2-3 ਦਿਨ ਦਾ ਰਹਿ ਗਿਆ, ਲਾ ਚੱਲੇ ਜੀ ਕੰਮ ਨੇੜੇ। ਤੇ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਸਮਾਪਤੀ ਹੋ ਚੁੱਕੀ ਹੈ ਸਾਡੇ ਏਰੀਏ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਹੁਣ ਮਸ਼ੀਨਾਂ ਜਾਣਗੀਆਂ ਅੰਮ੍ਰਿਤਸਰ ਕਨੀ ਨੂੰ, ਪਰ ਆਪਣਾ ਕੋਈ ਵਿਚਾਰ ਨਹੀਂ ਉੱਧਰ ਨੂੰ ਜਾਣ ਦਾ। ਤੇ ਆਪਾਂ ਬਸ ਲੋਕਲ ਹੀ ਰਹਿਣਾ, ਲੋਕਲ ਬਹੁਤ ਸੋਹਣਾ ਹੋ ਗਿਆ ਕੰਮ। ਤੇ ਬਾਕੀ ਹੁਣ ਉਤਰਿਆ ਤਾਂ ਮਸ਼ੀਨ ਤੋਂ, ਮੌਸਮ ਬੜਾ ਸਾਫ਼ ਸੁਥਰਾ ਹੋ ਗਿਆ। ਅਮਨੀ ਉਹਨਾਂ ਦੀ ਲੱਗੀ ਮਸ਼ੀਨ, ਭਾਗਾ ਚ ਬੈਠੇ, ਹੁਣ ਰੋਟੀ ਰੂਟੀ ਖਾ ਕੇ ਹਟੇ ਆ। ਅਮਨੀ ਮਰਾ ਤੂੰ ਕੱਢੂਗਾ ਮੈਂ ਫਿਰ? ਚਲ ਆ ਜਾ ਫਿਰ। 16-7 ਅਮਨੀ ਵਾਲੀ ਫੁੱਲ ਕਰਤੀ ਟਰਾਲੀ। ਦੁਪਹਿਰ ਤੋਂ ਬਾਅਦ ਆਏ ਆ। ਤੇ ਜੇ ਇਹਦੇ ਆਪਾਂ ਨੇ ਸਪਿਨਰ ਜੇ ਹਰੇ ਕਰਾ ਦਈਏ, ਜ਼ਿਆਦਾ ਜਚਣਗੇ ਨਹੀਂ? ਕਾਲੇ ਠੀਕ ਲੱਗਦੇ ਆ। ਹਲੇ ਕੱਪ ਕੁੱਪ ਜਿਹਾ ਲੱਗਣਾ, ਜ਼ਿਆਦਾ ਘੈਂਟ ਫੇਰ ਲੱਗਣਗੇ ਹਲੇ ਕੱਪ ਹੋਏ ਤੇ, ਹਨਾ। ਕੁਛ ਨਹੀਂ ਹੁੰਦਾ, ਹਰਾ ਰੰਗ ਪਿਆ ਸਾਲੇ ਨੂੰ ਦੇਖ ਲਾਂਗੇ ਕਰਕੇ, ਜੇ ਨਾ ਸੋਹਣੇ ਲੱਗੇ ਫੇਰ ਕਾਲੇ ਕਰ ਦਾਂਗੇ, ਹਨਾ। ਕਿਉਂਕਿ ਉਹ ਦੇਖ, ਆਹ ਪੀਲਾ ਚੱਕਿਆ ਨਾ, ਪੀਲੇ ਪਰ ਹਰੇ ਜੱਚਦੇ ਆ। ਤੇ ਬਾਕੀ ਹੁਣ ਕੱਢਦੇ ਆ ਟਰਾਲੀ ਨੂੰ ਬਾਹਰ ਤੇ ਦੇਖਦੇ ਆ ਜੌਂਡੀਅਰ ਫਿਰ ਕਿਆ ਕਹਿੰਦਾ ਕਿਆ ਨਹੀਂ। ਫੁੱਲ ਭਰਤੀ ਆਪਾਂ ਨੇ, ਉੱਪਰ ਥਾਈਂ ਟੀਸੀ ਲਾਤੀ ਇਹਦੀ। ਤੇ ਰਾਤ ਦਾ 2-3 ਦਿਨ ਹੋ ਗਏ ਲਗਾਤਾਰ 2 ਵਜੇ 3 ਵਜੇ ਖੜ ਰਿਹਾ ਕੰਮ। ਬੜਾ ਐ ਹੋਇਆ ਪਿਆ ਸਿਸਟਮ ਦੇ, ਜਿਵੇਂ ਬਹੁਤ ਟਾਈਮ ਹੋ ਗਿਆ ਸੁੱਤੇ ਜੀ ਨਹੀਂ ਹੁੰਦੇ। ਤੇ ਬਾਕੀ 4 ਦਿਨ ਦਾ ਆਹੀ ਆ ਬਸ ਲਾ, ਬਸ ਤਕਰੀਬਨ ਕੱਲ੍ਹ ਨੂੰ ਆਪਣੇ ਮਸ਼ੀਨ ਲੱਗ ਜੂਗੀ ਜਾਂ ਅੱਜ ਰਾਤ ਨੂੰ ਲਾਵਾਂਗੇ ਕੁਛ ਕੁ, ਇੱਕ ਦੋ ਟਰਾਲੀ ਭਰਾਂਗੇ। ਆਪਣੇ ਰਹਿ ਗਏ 30-35 ਕਿੱਲਿਆਂ ਦਾ ਗੇੜ। ਤੇ ਟਰਾਲੀ ਇੱਕ ਕਰਤੀ, ਇੰਡੀਕੇਟਰ ਬਾਲੇ, ਅੱਛਾ, ਬਾਲੇ ਵੀ ਹੋਣੇ। ਤੇ ਉਹ ਚੱਲ ਰਹੀ ਹੈ ਮਸ਼ੀਨ, ਆਪਣੇ ਵਾਲਾ ਟਰੈਕਟਰ ਲਿਆਂਦਾ। ਬੜਾ ਸੋਹਣਾ ਬਈ ਕੰਮ ਚੱਲਿਆ ਇਸ ਵਾਰ, ਬੜੀ ਮਤਲਬ ਠੀਕ ਹੈ, ਮੌਸਮ ਨੇ ਵੀ ਠੀਕ ਹੈ, ਪਰਮਾਤਮਾ ਨੇ ਸਾਥ ਦਿੱਤਾ ਪੂਰਾ। ਬਸ ਕੱਲ੍ਹ ਗੜਬੜ ਜੀ ਬਹੁਤ ਹੋ ਗਈ ਤੀ, ਕੱਲ੍ਹ ਮੀਂਹ ਬਹੁਤਾ, ਬਹੁਤ ਇੱਕਦਮ ਬੱਦਲ ਇੰਨਾ ਵੀ ਦੜੂਕਾ ਜਿਹਾ ਗਿਰਿਆ, ਕੇਰਾਂ ਤਾਂ ਖੜਾ ਗਿਆ ਤਾਂ ਘੰਟਾ ਘੰਟਾ ਖੜੀਆਂ ਰਹੀਆਂ ਮਸ਼ੀਨਾਂ। ਤੇ 40 ਕਿੱਲੇ, 42 ਕਿੱਲੇ, 45 ਕਿੱਲੇ, ਇੰਨੀ ਕੁ ਐਵਰੇਜ ਪਈ ਜਾਂਦੀ ਹੈ ਪਰ ਡੇ ਦੀ। ਹੁਣੀ ਪੈਣ ਲੱਗੀ ਆ 3 ਕੁ ਦਿਨਾਂ ਤੋਂ, ਜਾਣੀ ਪਹਿਲਾਂ 35 35, 30 35। ਚੱਲਿਆ ਕਰਨ ਨੂੰ ਫਿਰ ਰੋਟੀ ਤਾਂ ਖਾ ਲਈ।
ਰੋਟੀ ਪਈ ਅੰਦਰ ਰੋਟੀ।
ਆ ਜਾ ਫਿਰ, ਤੂੰ ਵੀ ਛਕ ਲੈ ਜਾ ਰੋਕ ਫਿਰ। ਇਹਨੂੰ ਮਾੜਾ ਜਿਹਾ ਸਾਹ ਜਿੱਤੇ ਕਰਦੇ ਮੋਟਰਸਾਈਕਲ ਨੂੰ ਵੀ।
ਬਸ ਠੰਡਾ ਲਿਆਈ ਜਿਹੜਾ ਲਿਆਉਣਾ। ਠੰਡਾ ਤਾਂ ਠੰਡਾ ਹੀ ਹੈ। ਠੀਕ ਹੈ, ਚੱਕ ਲੈ ਫਿਰ, ਆ ਜਾ। ਲਓ ਜੀ, ਪ੍ਰਸ਼ਾਦੇ ਤਿਆਰ ਹੈ ਤੇ ਪ੍ਰਸ਼ਾਦੇ ਛਕੀਏ ਹੁਣ। ਬਾਕੀ ਫਿਰ ਕਰਦੇ ਆਪਾਂ ਪ੍ਰਸ਼ਾਦਾ ਛਕਣ ਤੋਂ ਬਾਅਦ ਗੱਲਾਂ ਬਾਤਾਂ। ਲਓ ਜੀ, ਬੀਤੀ ਚਾਚੇ ਦਾ ਕੰਮ ਨਿਬੇੜ ਚੱਲੇ ਅਮਨੀ ਉਹਨਾਂ ਦਾ।
ਬਾਈ ਇਹ ਨਿਬੜ ਗਿਆ ਆਪਣਾ।
ਕਿਵੇਂ ਆ ਬੰਦਾ?
ਬੰਦਾ ਠੀਕ ਹੈ, ਵਧੀਆ ਹੈ। ਮੂੰਹ ਸਾਲੇ ਨੇ ਚਾਰ ਵਾਰ ਧੋਤਾ ਅੱਜ, ਮਰਨ ਵਾਲਾ ਹੋਇਆ ਪਿਆ।
ਸੁੱਤਾ ਤਾਂ ਨਹੀਂ ਅੱਜ? ਉਹ ਆ ਗਿਆ।
ਰੋਟੀ ਖਾਣਾ ਵੀ ਤਾਂ ਪਤਾ ਹੀ ਕਰਦਾ ਤਾ। ਉਹ 2 ਕਿੱਲੇ ਗੁਰਪ੍ਰੀਤ ਨੇ ਵੜ ਜਾਣੇ ਜਾਂਦੇ।
ਹਾਂ, ਉਹ ਜਾਂਦੇ ਜਾਂਦੇ ਵੱਢ ਦੇਣੇ ਆ।
ਆਪਣੇ ਵੀ ਪਰਸੋਂ ਨੰਬਰ ਉਧਰ ਖੂਹ
ਪਰਸੋਂ ਨੂੰ ਰਗੜ ਦਾਂਗੇ ਪਿੰਡ ਉਧਰ।
10 10 ਕਿੱਲੇ ਰਹਿ ਗਏ ਉਧਰ।
ਆ ਹੁਣ ਅਸੀਂ ਬਰਾਸ ਲੰਘ ਜਾਣਾ, ਦੂਈ ਮਸ਼ੀਨ ਤਾਂ ਪਹੁੰਚਣ ਵਾਲੀ ਆ ਉੱਥੇ, ਅਸੀਂ ਵੀ ਬਰਾਸ ਚੱਲੇ।
ਦੋਏ ਠੀਕ ਹੈ।
ਹਾਂ, ਲਵੇਟੇ ਆਉਣੇ ਆ ਉੱਥੇ 5 4 4 5 5 ਕਿੱਲੇ ਆਉਣੇ ਆ ਸਾਨੂੰ।
ਵੱਡੇ ਨਵੇੜੇ ਨਵੇੜੇ ਆਪਣੇ ਪਰਸੋਂ ਨੰਬਰ ਆਉਣਾ ਨੀ।
ਨਵੇੜ ਕੇ ਬਸ ਆਪਣਾ ਪਿੰਡ ਨੂੰ ਆਈਏ। ਪਰਸੋਂ ਨੂੰ ਆ ਜਾਂਗੇ। ਹਾਂ, ਤੇ ਬਾਕੀ ਲਓ ਜੀ, ਇੱਧਰ ਭੈਣੀ ਵੀ ਕਰਤਾ ਚਾਚਾ ਵਿਹਲਾ। ਅਸੀਂ ਰੋਜ਼ ਦੀ ਰੋਜ਼ 5 ਕਿੱਲੇ 7 ਕਿੱਲੇ, ਮਤਲਬ ਸਾਡੀ ਵਢਾਈ ਵਧਣ ਲੱਗ ਗਈ। ਤੇ ਜਾਨੂੰ ਵਢਾਈ ਚਾਚਾ ਵਧਣ ਲੱਗੀ ਹੈ, ਜਾਨੂੰ ਸੀਜਨ ਨੇੜੇ ਲੱਗ ਗਿਆ ਕਿ ਨਹੀਂ? ਤੇ ਬਾਕੀ ਬਹੁਤ ਸੋਹਣਾ ਕੰਮ ਹੋ ਗਿਆ ਜੀ।
ਆਪਣੀ ਇਹ ਤੂੜੀਆਂ ਟਰਾਲੀਆਂ ਵਧਣ ਲੱਗਦੀਆਂ, ਇਹਨੇ ਨੂੰ ਮੁੱਕ ਜਾਂਦਾ ਕੰਮ, ਇਹਨੇ ਕੰਮ ਮੁੱਕ ਜਾਂਦਾ,
ਇੰਨੇ ਨੂੰ ਮੁੱਕ ਜਾਂਦਾ ਕੰਮ, ਉਹੀ ਗੱਲ ਹੈ। ਹਾਂ, ਪਹਿਲਾਂ ਪਹਿਲਾਂ 30 ਪਰ ਰਹਿੰਦੇ ਤੇ ਅਸੀਂ, ਫਿਰ 35 ਪਰ, ਫਿਰ 40 ਪਰ ਵੀ ਪਹੁੰਚ ਗਈ ਸੂਈ। ਅੱਜ ਹੁਣ ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ, ਅੱਜ 40 ਤੇ ਵੀ ਟੱਪਣਾ ਹੈ।
ਇਹਨੇ ਨੂੰ ਮੁੱਕ ਜਾਣਾ।
ਇੰਨੇ ਨੂੰ ਮੁੱਕ ਜਾਣਾ ਬਸ। ਕੱਲ ਦਾ ਦਿਹਾੜੀ ਦਾ ਪੂਰਾ ਤਾੜਾ ਵਾ, ਪਰਸੋਂ ਨੂੰ ਲਵੇ ਲੱਗ ਜਾਣਾ। ਕੱਲ ਨੂੰ ਇੱਕ ਬੰਦਾ ਅਸੀਂ ਤੂੜੀ ਵਾਲੀ 'ਤੇ ਚੜਾ ਦੇਣਾ। ਬਾਈ ਕਟਰਵਾਲ ਨੂੰ ਜਿਹੜੀ ਮੋਟਰ ਲਵਾਈ ਹੈ ਨਾ, ਧਰਮ ਨਾਲ ਨਜ਼ਾਰਾ ਆ ਗਿਆ ਐਤਕੀ ਸੀਜਨ 'ਚ। ਸਾਰੇ ਸੀਜਨ 'ਚ ਇੱਕ ਪਤਾ ਨਹੀਂ ਦੋ ਵਾਰੇ ਗਰੀਸ ਕਰੀ ਆ, ਨਾ ਗਰਮੇ ਹੁੰਦੀ ਆ, ਬਾਕੀ ਨਜ਼ਰ ਵੀ ਨਾ ਲੱਗ ਜਵੇ, ਛੇਤੀ ਉਹ ਕਲੇਸ਼ ਜਾ ਹੋ ਜਾਂਦਾ ਫਿਰ। ਟੀ ਟਰਾਲੀ ਭਰਤੀ ਚਾਚੇ ਦੀ ਬੜੀ। ਬੱਲਾ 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 ਕਰਦਾ। ਓ ਬੱਲੇ, ਕਿਆ ਹਾਲ ਹੈ ਤੇਰਾ?
ਕਿਆ ਹਾਲ ਹੈ ਵੀਰੇ?
ਠੀਕ ਠਾਕ ਹੈ?
ਬਹੁਤ ਵਧੀਆ, ਤੂੰ ਦੱਸ।
ਆਪਾਂ ਕਹਿੰਦੇ ਹਲੇ ਨਰਮਾ, ਇਹ ਤਾਂ ਗਰਦਾ ਏ ਉੜਦਾ। ਉਹਨੂੰ ਪੁੱਛੀ ਮਾਰਿਆ, ਠੀਕ ਹੈ? ਉਹ ਨਵੇੜਦਾ ਵੇਲਾ ਕਰਤਾ ਵਿਹਲਾ ਫਿਰ ਚਾਚਾ ਇੱਥੋਂ।
ਮੈਂ ਲੇਟ ਆਇਆ ਫਿਰ, ਮੈਂ ਕੱਖ ਵੱਢਣ ਚਲੇ ਗਿਆ ਤਾਂ ਹੁਣ।
ਹਾਂ, ਹੋਰ ਕਿਵੇਂ ਚੱਲਦੀ ਹੈ ਪੜ੍ਹਾਈ ਲਿਖਾਈ?
ਮੈਂ ਚੱਲ ਬਸ ਚੱਲਦੀ ਆ ਉਹ।
ਉਹ ਆ ਨਾ ਖੋਲੀ, ਉਹ ਜਾਣਾ ਸਾਹਮਣੇ। ਉਹ
ਉਹਨਾਂ ਬਣਾ ਹੈ ਬੇਟੇ ਨਹੀਂ।
ਆਪਾਂ ਨੇ ਉਹ ਸਫੈਦਿਆਂ ਦੇ ਲਾਗ ਲਾਗ ਨੂੰ ਕੱਢ ਲੈਣੀ ਐ। ਆਹੋ,
ਹਾਂ ਹਾਂ, 2 ਕਿੱਲੇ ਲੈ ਕਹਿੰਦੇ ਵੀ ਲੋੜ ਨਹੀਂ।
ਹੁਣ ਚਾਹ ਵੀਰ ਦੇ ਲੱਗਣ ਲੱਗਿਆ। ਹੁਣ ਇਹ 2 ਕਿੱਲੇ ਉਦਣ ਰਹਿ ਗਏ ਸੀ, ਬਾਕੀ ਵੱਢ ਕੇ ਸੀ ਅਸੀਂ ਪਿੰਡ। ਚਾਹ ਨੂੰ ਪੁੱਛਦੇ, ਕਹਿੰਦਾ ਚਾਹ ਦੀ ਤਾਂ ਲੋੜ ਹੀ ਨਹੀਂ ਕਹਿਣ ਦੀ, ਤੁਹਾਨੂੰ ਪਤਾ ਹੀ ਹੈ ਚਾਹ ਕਿਵੇਂ ਦੀ ਪੀਣੀ ਹੈ। ਅਸਲ 'ਚ ਸਾਲੀ ਸਾਨੂੰ ਮਾਰ ਪੈਂਦੀ ਹੈ ਹੈਲਪਰਾਂ ਦੀ। ਇਹ ਬਾਈ ਆਉਣੇ ਲੱਗ ਗਿਆ, ਡਰਾਈਵਰ ਮਿਲ ਜਾਂਦੇ, ਹੈਲਪਰ ਨਹੀਂ ਮਿਲਦੇ। ਪਤਾ ਨਹੀਂ ਸਾਲਾ ਚੱਕਰ ਕੀ ਹੈ ਕੀ ਨਹੀਂ। ਉਹ ਰਿਹਾ ਸਾਰੀ ਦਿਹਾੜੀ ਆਪੇ ਨਾਲ ਭੱਜ ਨੱਠ ਚ ਪੂਰੇ ਰਹਿੰਦਾ ਬੰਦਾ।
ਹੈਲਪਰ ਦੀ ਯਾਰ ਬੜੀ ਸ਼ਾਰਟੇਜ ਰਹਿੰਦੀ ਹੈ ਸਾਨੂੰ। ਦੋਵੇਂ ਮਸ਼ੀਨਾਂ ਤੇ ਇਸ ਵਾਰ ਹੈਲਪਰ ਨਹੀਂ ਦੇ ਹੈਗੇ। ਚਾਚੇ ਉਹਨਾਂ ਨੂੰ ਵੀ ਕਿਹਾ ਤਾਂ ਵੀ ਜੇ ਬੰਦਾ ਕੋਈ ਮਿਲਦੇ ਆ ਹੈਲਪਰ ਦੋ ਲੈ ਲਓ ਯਾਰ, ਲੱਭ ਲਓ ਜੇ ਮਿਲਦੇ ਆ ਕੋਈ, ਮਿਲੇ ਹੀ ਨਹੀਂ ਕੋਈ। ਪਤਾ ਨਹੀਂ ਭਾਈ ਹੈਲਪਰ ਹੀ ਘਟ ਗਏ ਹੁਣ, ਸਾਰੇ ਡਰਾਈਵਰ ਹੀ ਬਣ ਗਏ। ਇੱਕੇ ਘੇਰਾ ਕਰ ਲਈ ਇੱਕੇ। ਹਾਂ, ਉਹ ਉੱਥੇ ਤੱਕ ਸੇਧ ਹੈ। ਨਾ ਵੀ ਨਾ, ਸਕੂਟਰੀ ਸਾਨੂੰ ਸਕੂਟਰੀ START ਕਰਕੇ ਦਿਖਾ।
ਗੁੰਗੀ ਆ ਫਿਰ ਇਹ। ਆਪਾਂ ਨੌਂ ਗੁੰਗੀ ਰੱਖ ਦੇਣਾ ਇਹਦਾ ਹੁਣ। ਹਾਂ ਹਨੀ ਬਾਈ, ਅੱਜ ਤੇ ਨਾ ਗੁੰਗੀ ਇਹਦਾ ਰੌਲਾ ਤਾਂ ਪਾਉਂਦੀ ਨਹੀਂ ਇਹ।
ਰੌਲਾ ਤਾਂ ਪਾਉਂਦੀ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਬੰਦੇ ਦਾ ਕੋਲ ਨੂੰ ਲੰਘ ਜਵੇ ਇਹ।
ਸਾਇਲੈਂਟ ਮੋਡ, ਸਾਇਲੈਂਟ ਮੋਡ 'ਤੇ ਲੱਗੀ ਵੀ ਹੈ।
ਲੈ ਵੀ ਚਾਹ ਵਧੀਆ ਮੋਟਾ ਦਾਣਾ ਜੀ।
ਯਾਰ ਇਹ ਕਿਤੇ ਮਾੜਾ ਦੇਖੀ ਢਿੱਡ ਕੱਢੀ ਫਿਰਦਾ।
ਦਾਣਾ ਪੁੱਛਦੇ ਤੇ ਕਹਿੰਦੇ ਦਾਣਾ ਖਿਆ ਜਾ, ਇੱਕ ਟੈਂਕ ਕੱਢ ਗਈ ਮਸ਼ੀਨ। ਫਿਰ ਜੀਰੀ ਬਾਸਮਤੀ ਕਿ ਦੂਜੀ ਲਾਉਂਗੇ ਜੀ? ਮੋਟੀ ਚੱਲੂਗੀ ਨਾ। ਲੈ ਵੀ ਮਿੱਤਰਾ ਚੰਗਾ ਫਿਰ ਆਇਆ, ਤੈਨੂੰ ਘੁਮਾਈਏ ਬਰਾਸ ਚੱਲੀਏ ਲੈ ਕੇ।
ਠੀਕ ਹੈ ਭਾਈ। ਨਹੀਂ ਚੱਲਦੇ ਹਾਂ। ਨਹੀਂ ਹੁਣ
ਲਓ ਜੀ ਮਿੱਤਰੋ, ਕੰਮ ਨਿਬੜ ਗਿਆ ਇੱਥੇ, ਹੁਣ ਮਿਲਾਂਗੇ ਜੀਰੀ 'ਚ। ਹੁਣ ਮਾਂ ਮਿਲਾਂਗੇ ਜੀਰੀ 'ਚ।
6 ਮਹੀਨੇ ਬਾਅਦ ਮੈਂ ਮਿਲਦਾ ਹੁੰਨਾ।
ਪਹਿਲਾਂ ਵੀ ਮਿਲਾਂਗੇ।
ਪਹਿਲਾਂ ਵੀ ਮਿਲਣਾ? ਹਾਂ, ਪਹਿਲਾਂ ਮਿਲਣਾ ਪੈਣਾ ਬਾਈ,
6 ਮਹੀਨੇ ਬਾਅਦ ਅੰਕਲ ਮੈਂ ਮਿਲਦਾ ਹੁੰਨਾ।
ਇਹ ਵਪਾਰ ਲੱਗਾ, ਮਿਲਣਾ ਗਿਲਣਾ ਲੱਗਾ।
ਮਿਲਣਾ ਗਿਲਣਾ ਲੱਗ ਗਿਆ। ਸਹੀ ਗੱਲ ਹੈ, ਸਹੀ ਗੱਲ ਹੈ। ਬਰਾਸ ਪਿੰਡ ਪਹੁੰਚ ਚੁੱਕੇ ਆ ਜੀ। ਦਿਖਾ ਦੇ ਇੱਧਰ ਨੂੰ ਚਾਚਾ ਟੱਕ ਆਪਣੇ ਵਾਲਾ। ਲਾਤਾ ਉੱਗਰ। ਉਹ ਆ ਪੱਖਾ ਨਾਲੇ ਲਾਈ ਚੱਲ, ਮੈਂ ਕਹਿੰਦਾ ਜਿਹੜਾ ਪਿਆ ਥੱਲੇ ਚਾਚਾ।
ਕਿਹੜਾ?
ਹੈਂ? ਮੈਨੂੰ ਕਹਿੰਦਾ ਆਹ ਦੇਖ ਪੱਖਾ, ਮੈਂ ਨਾਲ ਦੀ ਨਾਲ ਲਾਈ ਚੱਲ, ਕਣਕ ਨੂੰ ਦਿਖਾਈ ਪੱਖਾ।
ਹਾਂ,
ਉਹ ਲਾਈਟਾਂ ਬੰਦ ਕਰੀ, ਲਾਈਟਾਂ ਪੀਲੀਆਂ।
ਇੱਥੇ ਬਾਰੀਆਂ ਕਰ।
ਚਲੋ ਵੀ ਚਲੋ।
ਲਿਆ ਚਾਚਾ ਫੋਨ ਫੜਾ ਫਿਰ। ਚੱਲ ਠੀਕ ਹੈ, ਠੀਕ ਹੈ, ਖਿੱਚ ਕੇ ਰੱਖ ਕੰਮ ਨੂੰ, ਪੱਖਾ ਨਾਲ ਨਹੀਂ ਫਿਰਦਾ ਹੈ।
ਉਹ ਪੱਖਾ ਉੱਥੇ ਸਵਰਾਉਣਾ ਤੇ ਆ।
ਚੱਲ ਠੀਕ ਆ, ਓਕੇ। ਲਓ ਵੀ ਕਹਿੰਦੇ ਮੇਰਾ ਵੀਰੇ ਗੋਗੀ ਢਿੱਲੋਂ ਪਹੁੰਚ ਚੁੱਕਿਆ ਨਵੀਂ 16-7 ਟਰਾਲੀ ਲੈ ਕੇ। ਉਹ ਤੂੜੀ ਵਾਲੀ ਬੰਦ ਕਰਿਆ ਆ, ਨਿਬੇੜ ਦਾ ਕੰਮ ਬਣਾਇਆ ਆ ਟਰਾਲੀਆਂ।
ਵੀ ਵਿਹਲਾ ਕਰਤਾ, ਵੀ ਵਿਹਲਾ ਕਰਤਾ।
ਹੁਣ ਆਪਾਂ ਚੱਲੀਏ, ਹਾਂ ਇਹਨੂੰ ਗੇੜਾ ਲਾਉਨੇ ਆ।
ਆ ਸਾਰੇ ਦੇ ਘੇਰੇ ਨੇ।
ਬਾ ਤੂੰ ਐ ਲੈ ਲਾ ਬਾਈ, ਸਾਰੇ ਕਿੱਲਿਆਂ ਦੇ ਘੇਰੇ ਲਾਤੇ, ਵਿਹਲੇ ਕਰਤੇ ਆਪਾਂ ਨੇ ਬੰਦੇ। ਉਹ ਖੜੀ ਇੱਕ ਟਰਾਲੀ, ਉਹ ਖੱਤੀ ਦਾ ਘੇਰਾ ਲਾਤਾ, ਸਾਰੇ ਦਾ ਘੇਰਾ ਲਾਤਾ, ਫਿਰ ਆਹ ਘੇਰਾ ਲਾਉਣਾ, ਇੱਧਰ ਵੀ ਲੈ ਜਾਂਦਾ ਘੇਰਾ। ਮੈਂ ਆਹ ਹੁਣ ਆਏ ਜਾਣਾ ਬੰਬੂ ਬਣਾਉਣਾ ਉਹ ਥਾਈ।
ਟੈਂਕ ਫੁੱਲ ਕਰ ਕਰਕੇ ਕੱਢੀ, ਫੁੱਲ ਕਰਕੇ, ਫੁੱਲ ਕਰ, ਟੈਂਕ ਫੁੱਲ ਕਰ ਕਰਕੇ ਕੱਢੀ।
ਫਿਰ ਉੱਪਰ ਬਹਿਣਾ ਪੈਣਾ ਤੈਨੂੰ, ਲੋਡ ਕਰਨਾ ਪੈਣਾ। ਆ ਜਾ ਘੁਮਾ ਕੇ ਲਿਆਵਾਂ, ਆ ਜਾ ਤੈਨੂੰ ਸੈਰ ਕਰਾਵਾਂ। ਹਾਂ ਉਹ ਠੀਕ ਆ ਚਾਚਾ?
ਐਨ ਵਧੀਆ, ਓਕੇ ਰਿਪੋਰਟਾਂ।
ਅੱਜ ਪਹੁੰਚਾਂਗੇ 40-45 ਕਿੱਲਿਆਂ ਨੂੰ।
ਅੱਛਾ।
ਦੇਖ ਆ, ਦੇਖ ਦੰਦ ਕਿੰਨਾ ਦੇ। ਅੱਜ ਨਾ ਲੀਵਰ, ਲੀਵਰ। ਜਮਾ ਹੱਥ ਦੇ ਕੋਲ ਹੈ, ਦੇਖ। ਆ ਕੱਢਿਆ, ਆ ਪਾ ਲਿਆ। ਹੈ ਨਹੀਂ ਇਹਦਾ ਕਿ ਨਹੀਂ?
ਉਹ ਹੱਥ ਲੱਗ ਗਈ ਤੇਰੇ।
ਹਾਂ, ਬਸ ਆਏਂ ਜਿਵੇਂ ਆ ਦੇਖ, ਐ ਮਾੜਾ ਕਲੱਚ ਜਿਹਾ ਦੇ ਦੇ। ਇਹ ਬਾਲਟ ਪਾਉਂਦੀ ਉਹਦੀ ਉੱਪਰ ਨੂੰ।
ਆਹ ਤਾਂ ਹੈ। ਮੇਰੇ ਦੂਈ ਬਹੁਤ ਹੱਥ ਲੱਗੀ ਵੀ ਆ। ਹੋਰ ਠੀਕ ਠਾਕ?
ਐਨ ਵਧੀਆ, ਬਾਗੋ ਬਾਗ। ਸੋਨੀ ਹੋਣੀ ਕਿੱਧਰ ਗਏ ਹੁਣ?
ਸੈਣੀ ਮਾਜਰੇ ਫੋਨ ਆ ਗਿਆ ਤਾ। ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਜਾ ਆਓ।
ਦੇਖੋ ਬਈ, ਬਰਾਤ ਵੀ ਆਏ ਮੈਂ ਲੈ ਲਓ, ਗੁੱਲੀ ਡੰਡਾ ਪਾਉਣਾ ਨਹੀਂ ਹੈ। ਦਿਖਾ ਦੇ ਇੱਧਰ, ਠੀਕ ਹੈ। ਬੱਲੇ ਬੱਲੇ ਕਰਾਈ ਪਈ ਆ ਬਈ। ਨਾਲੇ ਕੁਲਚੇ ਜ਼ਿਆਦਾ ਖਿਲਾਤੇ ਮੈਨੂੰ।
ਮੈਨੂੰ ਦੱਸਦਾ।
ਖਾਣਾ ਜੇ ਖਾਣਾ ਹੋਰ ਪਿਆ।
ਕੋਈ ਨਾ, ਮੈਂ ਮਜ਼ਾਕ ਕਰਦਾ।
ਲਓ ਜੀ, ਕੰਮ ਨਿਬੜ ਚੱਲਿਆ ਬਰਾਸ। ਬਸ ਆਹ ਰਹਿ ਗਈ ਖੱਤੀ ਛੋਟੀ ਜੀ। ਬਾਕੀ ਹੁਣ ਜਾਣਾ ਪਿੰਡ, ਪਿੰਡ ਵੱਢਣੇ ਆ 4 ਕਿੱਲੇ ਜਾ ਕੇ।
ਅੱਛਾ, ਕਿਹਨੇ ਵੱਢੀ ਆ ਸਾਰੀ ਆਪਣੀ?
ਹੈਂ?
ਕਿਹਨੇ ਵੱਢੀ ਆ ਫਸਲ ਸਾਰੀ ਆਪਣੀ?
ਮੈਂ।
ਹੈਂ?
ਮੈਂ ਤਾਂ ਘੱਟੇ ਵੱਢੀ ਆ। ਉਹ ਤੈਨੂੰ ਫਿਰ ਇਹਨਾਂ ਬੱਲਾਂ ਦੇਖਣੀਆਂ ਪੈਂਦੀਆਂ, ਬੱਲਾਂ ਬੰਨੇ ਵੱਢਣੇ ਪੈਂਦੇ ਆ। ਬੈਕ ਕਰ, ਬੈਕ ਲਾ ਲਾ, ਬਾਹਰ ਇੱਕ ਪਾਸੇ ਦਾ ਲਾਸਟ। ਗੁੱਡ ਨਾਈਟ ਕਰ ਦੇ। ਹਾਂ, ਕਣਕ ਨੂੰ ਗੁੱਡ ਨਾਈਟ ਕਰ ਦੇ ਉਰੇ ਬਰਾਤ।
ਹਾਂ।
ਇੰਨਾ ਹੋ ਵਈਆਂ ਤੱਕ ਮੈਂ ਦੂਏ ਨੰਬਰ ਤੇ ਮੈਂ ਕਿਹਾ ਦੂਏ ਨੰਬਰ ਤੇ ਲੈ ਚਾਚਾ ਫੜਾ ਫੋਨ।